ਸ਼ਗਨ ਤੋਂ ਪਹਿਲਾਂ ਮੁੰਡੇ ਦੀਆਂ ਅੱਖਾਂ ਦੇ ਵਿੱਚੋਂ ਨਹੀਂ ਰੁਕੇ ਹੰਝੂ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ, ਮੁੰਡਾ ਸ਼ਗਨ ਤੋਂ ਪਹਿਲਾਂ ਆਪਣੀਆਂ ਅੱਖਾਂ ਹੰਝੂਆਂ ਦੇ ਨਾਲ ਭਿੱਜੀਆਂ ਹੋਈਆਂ ਪੂੰਝ ਰਿਹਾ, ਜਿੱਥੇ ਕਿ ਦੋਸਤੋ ਕੋਲ ਖੜੇ ਰਿਸ਼ਤੇਦਾਰ ਅਤੇ ਹੋਰ ਭੈਣ ਭਰਾਵਾਂ ਦੀਆਂ ਅੱਖਾਂ ਦੇ ਵਿੱਚੋਂ ਵੀ ਆ ਗਏ ਹੰਝੂ। ਜਿੱਥੇ ਕਿ ਦੋਸਤੋ ਕਿਹਾ ਜਾਂਦਾ ਹੈ ਕਿ ਇਸ ਮੁੰਡੇ ਦੀ ਮਾਂ ਜੋ ਕਿ ਇਸ ਦੇ ਵਿਆਹ ਤੋਂ ਪਹਿਲਾਂ ਮੁੱਕ ਜਾਂਦੀ ਹੈ, ਜਿੱਥੇ ਕਿ ਦੋਸਤੋ ਵਿਆਹ ਵਾਲੇ ਦਿਨ ਘਰ ਦੇ ਵਿੱਚ ਖੁਸ਼ੀ ਹੁੰਦੀ ਹੈ, ਜਿੱਥੇ ਕਿ ਦੋਸਤੋ ਮੁੰਡਾ ਜਦੋਂ ਆਪਣੀ ਮਾਂ ਨੂੰ ਯਾਦ ਕਰਕੇ ਭਾਵੁਕ ਹੁੰਦਾ ਹੈ ਤਾਂ ਫਿਰ ਸਭ ਦੀ ਅੱਖਾਂ ਦੇ ਵਿੱਚੋਂ ਹੰਝੂ ਤਾਂ ਆ ਜਾਂਦੇ ਹਨ। ਜਿੱਥੇ ਕਿ ਦੋਸਤੋ ਖੁਸ਼ੀ ਵਾਲੇ ਦਿਨ ਇੱਕ ਮਾਂ ਦਾ ਨਾ ਹੋਣਾ ਤਾਂ ਬੇਹੱਦ ਭਾਵੁਕ ਹੈ, ਜਿੱਥੇ ਕਿ ਦੋਸਤੋ ਪੁੱਤਾਂ ਦੇ ਲਈ ਮਾਵਾਂ ਦੁਆਵਾਂ ਕਰਦੀਆਂ ਰਹਿੰਦੀਆਂ ਹਨ ਤੇ ਵਿਆਹ ਨੂੰ ਲੈ ਕੇ ਮਾਵਾਂ ਦੇ ਦਿਲ ਵਿੱਚ ਪੁੱਤ ਦੇ ਲਈ ਬੇਹੱਦ ਵੱਡੇ ਚਾਅ ਹੁੰਦੇ ਹਨ। ਇਹ ਵੀਡੀਓ ਦੋਸਤੋ ਹਰ ਇੱਕ ਬੰਦੇ ਨੂੰ ਭਾਵੁਕ ਕਰਕੇ ਰੱਖ ਦੇਵੇਗੀ। ਕੀ ਦੋਸਤੋ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।